ਕਿਸੇ ਨੂੰ ਵੀ ਆਪਣਾ ਲਾਇਸੈਂਸ ਜਾਂ ਪਾਸਪੋਰਟ ਭੇਜਣ ਤੋਂ ਪਹਿਲਾਂ 100 ਵਾਰੀ ਸੋਚੋ ਮੇਰਾ ਵੀਰ, ਕਿਉਂ ਭੇਜ ਰਹੇ ਆ, ਖਾਸ ਕਰਕੇ ਬਾਹਰਲੇ ਦੇਸ਼ਾਂ ਜਿੱਥੇ newzealand ਦਾ ਹੀ ਆ। ਬਾਈ ਦਾ ਕੱਲ੍ਹ ਪਰਸੋਂ ਮੈਨੂੰ ਮੈਸੇਜ ਆਇਆ ਇੱਕ ਦਾ, ਉਹ ਬਾਈ ਨਾਲ ਕੀ ਕਿੱਸਾ ਹੋਇਆ, ਵਿੱਚ ਪ੍ਰੂਫ ਵੀ ਲਾ ਦਾਂਗੇ, ਲੈਟਰ ਆਈ ਬਾਈ ਨੂੰ ਘਰੇ ਉਹ ਵੀ ਲਾ ਦਾਂਗੇ। ਬਾਈ ਦਾ ਕੀ ਹੁੰਦਾ, ਵੀਜ਼ਾ 3 ਸਾਲ ਦਾ ਲੱਗਾ ਸੀ, ਉਹਦਾ ਐਕਸਪਾਇਰ ਹੋਣ ਵਾਲਾ ਸੀ, 2018-19 ਚ ਬਾਈ ਆਇਆ ਇੱਥੇ, ਤੇ ਉਹ ਬਾਈ ਦਾ ਵੀਜ਼ਾ ਐਕਸਪਾਇਰ ਹੋਣ ਲੱਗਾ ਸੀਗਾ ਤੇ ਬਾਈ ਨੇ EMPLOYER ਲੱਭਣਾ ਸ਼ੁਰੂ ਕੀਤਾ ਵੀ EMPLOYER ਲੱਭੀਏ, ਵੀਜ਼ਾ ਪਾਈਏ। ਤੇ ਉਹਨੂੰ ਇੱਕ ਬਾਈ ਕੋਈ ਸਿਕਿਉਰਿਟੀ ਵਾਲਾ ਮਿਲ ਜਾਂਦਾ ਪੰਜਾਬੀ। ਉਹ ਕਹਿੰਦਾ ਮੈਂ ਤੇਰਾ ਸਿਕਿਉਰਿਟੀ ਜੋ ਲਾਇਸੈਂਸ ਆਪਣਾ ਵੀਜ਼ਾ ਲਵਾ ਦੂੰਗਾ ਤੇ ਤੂੰ ਸਿਕਿਉਰਿਟੀ ਦਾ ਲਾਇਸੈਂਸ ਬਣਾਉਣਾ ਪੈਣਾ ਪਹਿਲਾਂ ਤੇਰਾ। ਉਹ ਚਲੋ 180-90 ਡਾਲਰ ਫੀਸ ਜਿੰਨੀ ਵੀ ਬਾਈ ਨੇ ਸੈਂਡ ਕਰਤੀ। ਨਾਲੇ ਫਿਰ ਉਹ ਬਾਈ ਤੋਂ ਸਾਰੇ ਡਾਕੂਮੈਂਟ ਮੰਗਾ ਲੈਂਦਾ ਜਿੰਨੇ ਆ ਵੀਜ਼ੇ ਪਾਉਣ ਲਈ ਲੋੜ ਹੁੰਦੇ ਆ, ਪਾਸਪੋਰਟ, ਲਾਇਸੈਂਸ ਜਾਂ ਹੋਰ ਜਿਹੜੇ ਜਿਹੜੇ, ਉਹ ਸਾਰੇ ਡਾਕੂਮੈਂਟ ਬਾਈ ਤੋਂ ਮੰਗਾ ਲੈਂਦਾ। ਉਹ ਲਾਇਸੈਂਸ ਬਣਾਉਣਾ ਕੀ ਆ, 2 ਕੁ ਹਫ਼ਤੇ ਬਾਅਦ ਫੋਨ ਚੱਕਣੋਂ ਹਟ ਗਿਆ। ਪਹਿਲਾਂ ਕਹਿੰਦਾ ਸੀ 2 ਹਫ਼ਤੇ ਵੇਟ ਕਰੋ ਵੀ ਤੇਰਾ ਲਾਇਸੈਂਸ ਬਣਦਾ ਟਾਈਮ ਲੱਗਦਾ, ਫਿਰ ਆਪਾਂ ਜੌਬ ਆਫਰ ਪਾ ਕੇ ਤੇ ਫਿਰ ਤੁਹਾਡਾ ਵੀਜ਼ਾ ਕਰ ਦਿਆਂਗੇ। ਫਿਰ ਉਹ ਫੋਨ ਚੱਕਣੋਂ ਹਟ ਗਿਆ ਤੇ ਬਾਈ ਨੂੰ ਲੱਗਾ, 2022-23 ਦੀ ਗੱਲ ਆ, ਤੇ ਬਾਈ ਨੂੰ ਲੱਗਾ ਵੀ ਚੱਲ ਯਾਰ 180-90 ਡਾਲਰ ਹੀ ਆ ਜਿੰਨੇ ਵੀ ਆ, ਚੱਲ ਗਏ ਕੋਈ ਗੱਲ ਨਹੀਂ, ਤੇ ਭੁੱਲ ਗਿਆ ਬਾਈ ਦਾ। ਤੇ ਫੇਰ ਆ ਬਾਈ ਨੂੰ ਲੈਟਰ ਆਉਂਦੀ ਆ। ਫਿਰ ਹਫ਼ਤਾ ਕੁ 2 ਕੁ ਹਫ਼ਤੇ ਪਹਿਲਾਂ ਬਾਈ ਨੂੰ ਲੈਟਰ ਆਉਂਦੀ ਆ, ਉਹਦੇ ਵਿੱਚ ਲਿਖਿਆ ਵੀ ਤੁਹਾਡੇ 3000 ਡਾਲਰ ਬੈਲੈਂਸ ਖੜਾ ਵਾ, ਬੈਲੈਂਸ ਖੜਾ ਵਾ ਤੇ ਵੀ ਤੁਸੀਂ ਆ ਪੇ ਕਰੋ, ਨਹੀਂ ਤਾਂ ਅੱਗੇ ਤੁਹਾਡਾ ਜੋ ਵੀ ਐਕਸ਼ਨ ਲਵਾਂਗੇ ਬੇਕੌਫ ਚ ਨਾਲ ਚੱਲ ਜੂਗਾ, ਸਾਡੇ ਏਜੰਟ ਤੁਹਾਡੇ ਐਡਰੈਸ ਤੇ ਆਉਂਦਾ ਪਰ ਤੁਸੀਂ ਮਿਲਦੇ ਨਹੀਂ। ਬਾਈ ਨੇ ਫੋਨ ਲਾਇਆ ਲੈਟਰ ਦਾ ਨੰਬਰ ਲੈ ਕੇ ਵੀ ਕੀ ਚੱਕਰ ਆ, ਕੀ ਕਾਰਨ ਆ। ਉਹ ਕਹਿੰਦੇ ਤੁਹਾਡੇ ਜਿਹੜੇ ਪ੍ਰੂਫਾਂ ਦੇ ਉੱਤੇ ਤੁਸੀਂ ਫੋਨ ਲਿਆ ਵਾ ਤੇ ਪਲਾਨ ਲਿਆ, ਬਰੋਡਬੈਂਡ ਵਾਈਫਾਈ ਲਵਾਇਆ ਘਰੇ, ਤੇ ਉਹ ਜਿਹੜੇ ਐਡਰੈਸ ਤੇ ਲਵਾਇਆ ਉੱਥੇ ਤਾਂ ਬਾਈ ਰਹਿੰਦਾ ਨਹੀਂ ਸੀਗਾ। ਫੇਰ ਉਹ ਪਤਾ ਲੱਗਾ ਵੀ ਇਹਨੇ ਬਾਈ ਨੇ ਡਾਕੂਮੈਂਟ ਵੀ ਉਦੋਂ ਸੈਂਡ ਕੀਤੇ ਸੀ ਸਾਰੇ, ਉਹਨੇ ਮੰਗਾਇਆ ਸੀ ਪਾਸਪੋਰਟ ਤੇ ਲਾਇਸੈਂਸ, ਉਹ ਸੈਂਡ ਕੀਤੇ ਉਹਨੇ, ਉਹ ਵਰਤ ਕੇ ਤੇ ਬਰੋਡਬੈਂਡ ਲਿਆ, ਫੋਨ ਲਿਆ ਤੇ 3000 ਡਾਲਰ ਦਾ ਬਿੱਲ ਖੜਾ ਵਾ। ਹੁਣ ਇਹਨੂੰ ਵਧ ਕੇ ਫਾਈਨ ਪੈ ਕੇ ਹੋਰ ਵੀ ਵੱਧ ਸਕਦਾ, ਅੱਗੇ ਜੋ ਲੀਗਲ ਐਕਸ਼ਨ ਹੋਣਗੇ ਉਹ ਕਰਨਗੇ। ਤੇ ਇਹ ਵੀਡੀਓ ਬਾਈ ਨੇ ਆਪ ਸਪੈਸ਼ਲ ਕਿਹਾ ਵੀ ਇਹਦੇ ਤੇ ਜ਼ਰੂਰ ਬਣਾ ਕੇ ਪਾਇਓ ਵੀ ਲੋਕਾਂ ਨੂੰ ਪਤਾ ਲੱਗ ਜੇ ਅੱਗੇ ਤੋਂ ਆਪਣਾ ਕੋਈ ਵੀ ਪ੍ਰੂਫ ਕਿਸੇ ਨੂੰ ਭੇਜਣਾ ਮੇਰਾ ਵੀਰ, ਭਰੋਸੇਮੰਦ ਬੰਦਾ ਹੋਵੇ, ਚੈੱਕ ਕਰਕੇ, ਨਹੀਂ ਤਾਂ ਡਿਲੀਟ ਕਰਾਓ, ਜੋ ਵੀ ਜਿੱਦਾਂ ਵੀ ਪ੍ਰੋਸੈਸ ਤੁਹਾਨੂੰ ਸਹੀ ਲੱਗਦਾ ਉੱਦਾਂ ਕਰੋ, ਸੋਚ ਸਮਝ ਕੇ ਬੰਦਾ ਵੇਖ ਕੇ ਕਰਿਓ ਅੱਗੇ ਤੋਂ, ਨਹੀਂ ਤਾਂ ਤੁਹਾਡੇ ਨਾਲ ਵੀ ਇੱਦਾਂ ਹੋ ਸਕਦਾ।